ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ ਖਬਰ ਪੜਤਾਲ ਦੇ ਇਸ ਖਾਸ ਐਪੀਸੋਡ ਦੇ ਵਿੱਚ। ਪੰਜ ਵੱਡੇ ਸਵਾਲ ਨੇ, ਪੰਜ ਵੱਡੇ ਸਵਾਲਾਂ ਦੇ ਆਲੇ ਦੁਆਲੇ ਅੱਜ ਦਾ ਖਬਰ ਪੜਤਾਲ ਅੱਗੇ ਵਧੇਗਾ। ਔਰ ਪੰਜਾਬ ਦੀ ਸਿਆਸਤ ਇਸ ਵਕਤ ਉਬਾਲੇ ਖਾ ਰਹੀ ਹੈ ਸਿਆਸੀ। ਨਾਲ ਤੁਰੇ ਜਾਂਦੇ ਲੀਡਰ ਨੂੰ ਨਹੀਂ ਪਤਾ ਕਿ ਉਸ ਦੇ ਨਾਲ ਤੁਰਿਆ ਜਾਂਦਾ ਲੀਡਰ ਕਦੋਂ ਪਾਰਟੀ ਬਦਲ ਜਾਵੇ। ਸੋ ਮੈਂ ਬਹੁਤ ਦਿਨ ਪਹਿਲਾਂ ਖਬਰ ਪੜਤਾਲ ਦੇ ਵਿੱਚ ਕਿਹਾ ਸੀ ਕਿ congress ਦੇ ਵੱਡੇ ਵੱਡੇ ਥੰਮ ਡਿੱਗਣਗੇ। ਹਜੇ ਸ਼ੁਰੂਆਤ ਹੋਈ ਹੈ। ਹਜੇ ਗੁਰਪ੍ਰੀਤ ਜੀਪੀ ਗਏ, ਉਸ ਤੋਂ ਬਾਅਦ ਓਪੋਜੀਸ਼ਨ ਦੇ ਡਿਪਟੀ ਲੀਡਰ ਡਾਕਟਰ ਰਾਜਕੁਮਾਰ ਚੱਬੇਵਾਲ ਗਏ ਤੇ ਹੁਣ ਚਲੇ ਗਏ ਨੇ ਰਵਨੀਤ ਸਿੰਘ ਬਿੱਟੂ। ਪਿਛਲੀ ਜ਼ਿਮਨੀ ਚੋਣ ਵੇਲੇ ਚਲੇ ਗਏ ਸੀ ਸੁਸ਼ੀਲ ਕੁਮਾਰ ਰਿੰਕੂ। ਉਸ ਤੋਂ ਪਹਿਲਾਂ ਗਏ ਸੀ ਅੰਮ੍ਰਿਤਸਰ ਦੇ ਵਿੱਚ congress ਦੇ ਸਿਟਿੰਗ ਮੇਅਰ। ਸੋ ਬਹੁਤ ਵੱਡੇ ਵੱਡੇ ਬਦਲਾਅ ਪੰਜਾਬ ਦੀ ਸਿਆਸਤ ਦੇ ਵਿੱਚ। ਤੇ ਅੱਜ ਸਭ ਤੋਂ ਪਹਿਲਾ ਸਵਾਲ ਹੈ ਜਿਹਦੇ ਤੇ ਗੱਲ ਅੱਗੇ ਵਧਾਵਾਂਗੇ, ਬਿੱਟੂ ਤੋਂ ਬਾਅਦ ਕਿਹੜੇ 3 ਵਿਕਟ ਹੋਰ ਡਿੱਗ ਸਕਦੇ ਨੇ? ਇਹ ਵਿਕਟ 3 ਤੋਂ ਲੈ ਕੇ 6 ਵੀ ਡਿੱਗ ਸਕਦੇ ਨੇ। ਇਹਦੇ ਨਾਲ ਵਿਸਥਾਰ ਚ ਅਸੀਂ ਗੱਲ ਕਰਦੇ ਹਾਂ। ਦੂਜਾ ਸਵਾਲ ਹੈ, ਰਵਨੀਤ ਬਿੱਟੂ ਨੇ congress ਛੱਡੀ ਕਿਉਂ? ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਇਹ ਗੱਲ ਆਉਂਦੀ ਹੈ, ਬਿੱਟੂ ਨੇ congress ਕਿਉਂ ਛੱਡੀ? ਇਹ ਵੀ ਅਹਿਮ ਸਵਾਲ ਹੈ। ਤੀਜਾ ਸਵਾਲ ਹੈ, ਭਾਜਪਾ ਅਤੇ ਆਪ ਕਿਉਂ congress ਨੂੰ ਪੰਜਾਬ ਦੇ ਵਿੱਚ ਲੁੱਟ ਲੈਣਾ ਚਾਹੁੰਦੇ ਨੇ? ਸੋ ਜਿਵੇਂ ਪਤੰਗ ਕੱਟਦਾ ਹਰ ਕੋਈ ਲੁੱਟਣ ਨੂੰ ਫਿਰਦਾ ਹੈ, ਆਪ ਤੇ BJP ਵਾਲੇ congress ਨੂੰ ਕਿਉਂ ਲੁੱਟਣ ਨੂੰ ਫਿਰਦੇ ਨੇ, ਇਹਦੇ ਉੱਪਰ ਗੱਲ ਕਰਾਂਗੇ। ਚੌਥਾ ਸਵਾਲ ਹੈ ਕਿ ਅਕਾਲੀਆਂ ਦੀਆਂ ਵੀ ਡਿੱਗਣਗੀਆਂ ਵਿਕਟਾਂ, ਅਕਾਲੀ ਦਲ ਦੀਆਂ ਵਿਕਟਾਂ ਵੀ ਡਿੱਗਣਗੀਆਂ, ਉਹਨਾਂ ਤੇ ਵੀ ਗੱਲ ਕਰਾਂਗੇ। ਔਰ ਪੰਜਵਾਂ ਸਵਾਲ ਹੈ ਕਿ navjot sidhu ਨੂੰ ਨਵੇਂ ਸਿਰੇ ਤੋਂ ਬਣਾਉਣੀ ਪਊ congress? ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ navjot Singh sidhu congress ਨਹੀਂ ਛੱਡਦਾ। navjot sidhu ਨੇ ਜਦੋਂ ਕਿਹਾ ਸੀ ਕਿ ਉਹ congress ਨਹੀਂ ਛੱਡਣਗੇ ਤੇ ਉਹਨਾਂ ਨੇ ਛੱਡੀ ਵੀ ਨਹੀਂ। ਤੇ navjot Singh sidhu ਜੇ ਚੋਣ ਨਹੀਂ ਲੜ ਰਹੇ ਤੇ ਉਹਨਾਂ ਨੇ ਸਾਫ਼ ਹਾਈ ਕਮਾਂਡ ਨੂੰ ਦੱਸ ਦਿੱਤਾ ਸੀ ਕਿ ਕਾਰਨ ਕੀ ਹੈ। ਧਰਮ ਪਤਨੀ ਬਿਮਾਰ ਹੈ, ਆਰਥਿਕ ਮੰਦਹਾਲੀ ਹੈ ਪਰਿਵਾਰ ਦੇ ਵਿੱਚ, ਸਾਰਿਆਂ ਨੂੰ ਪਤਾ ਹੈ, ਰੁਜ਼ਗਾਰ ਬਿਲਕੁਲ ਨਹੀਂ ਸੀ, ਕਮੈਂਟਰੀ ਕਰਨ ਦਾ ਫੈਸਲਾ ਕਰਨਾ ਪਿਆ, ਪਤਨੀ ਦਾ ਇਲਾਜ ਹੈ, ਪਰਿਵਾਰ ਦੀਆਂ ਜ਼ਰੂਰਤਾਂ ਨੇ ਤੇ ਆਉਂਦੇ ਸਮੇਂ 'ਚ ਧੀ ਦਾ ਵਿਆਹ। ਸੋ ਇਹ ਬਹੁਤ ਸਾਰੇ ਮਸਲੇ navjot Singh sidhu ਦੇ ਅੱਗੇ ਵੀ ਹੈ, ਜਿਹੜੇ ਹਰ ਪਰਿਵਾਰਕ ਜਿਹੜਾ ਮੁਖੀ ਹੈ ਉਹਦੇ ਅੱਗੇ ਹੁੰਦੇ ਨੇ। ਇਹ ਪੰਜ ਸਵਾਲ ਨੇ। navjot sidhu ਨੂੰ congress ਬਣਾਉਣੀ ਕਿਉਂ ਪਊ ਤੇ ਕਿਵੇਂ navjot sidhu congress ਬਣਾ ਸਕਦਾ ਹੈ, ਇਹਦੇ ਤੇ ਵੀ ਗੱਲ ਕਰਾਂਗੇ। ਪਹਿਲੇ ਸਵਾਲ ਤੋਂ ਸ਼ੁਰੂ ਕਰਦੇ ਹਾਂ ਮੁੜ ਕੇ, ਬਿੱਟੂ ਤੋਂ ਬਾਅਦ ਕਿਹੜੇ 3 ਵਿਕਟ ਹੋਰ ਡਿੱਗ ਸਕਦੇ ਨੇ?
ਅਸਲ 'ਚ ਮੈਂ ਲਗਾਤਾਰ ਜ਼ਿਕਰ ਕਰ ਰਿਹਾ ਪਿਛਲੇ ਕਈ ਮਹੀਨਿਆਂ ਦਾ ਕਿ congress ਦੇ ਵਿੱਚ ਗੁੱਟਬਾਜ਼ੀ ਬਹੁਤ ਜ਼ਿਆਦਾ ਹੈ, congress 'ਚ ਫੁੱਟ ਬਹੁਤ ਜ਼ਿਆਦਾ ਹੈ। congress ਦੀ ਹਾਈ ਕਮਾਂਡ ਦੀ ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਟਿਕਟ ਕਿਸ ਨੂੰ ਦਈਏ। ਅਗਰ congress ਹਾਈ ਕਮਾਂਡ ਕਿਸੇ ਇੱਕ ਨਾਂ ਤੇ ਵਿਚਾਰ ਕਰਦੀ ਹੈ ਤੇ ਬਾਕੀ ਧੜੇ ਵਿਰੋਧ ਕਰਦੇ ਨੇ। ਔਰ congress ਨੇ ਪੁਰਾਣੇ ਸਮੇਂ 'ਚ ਤਜਰਬਾ ਦੇਖਿਆ ਹੈ, ਕਈ ਵਾਰੀ congress ਦਾ ਵਿਰੋਧੀ ਕੈਂਡੀਡੇਟ, congress ਦਾ ਹੀ ਕੈਂਡੀਡੇਟ ਬਾਗੀ ਬਣ ਜਾਂਦਾ ਹੈ ਤੇ congress ਦੇ ਉਮੀਦਵਾਰ ਨੂੰ ਹਰਾ ਦਿੰਦਾ ਹੈ। ਇਸ ਵਾਰ ਵੀ ਸਥਿਤੀਆਂ ਕੁਝ ਉਸੇ ਦੀਆਂ ਬਣ ਸਕਦੀਆਂ ਨੇ। ਹੁਣ ਜਿਹੜਾ punjab congress ਦਾ ਸੰਗਠਨ ਹੈ, punjab congress ਦੇ ਸੰਗਠਨ ਦੇ ਵਿੱਚ ਇੱਕ ਵੱਖਰੀ ਲੌਬੀ ਹੈ। punjab ਦੇ ਵਿੱਚ 2022 ਤੋਂ ਪਹਿਲਾਂ ਵਾਲੇ ਪਾਸੇ ਮੈਂ ਜਾਣਾ, ਚਰਨਜੀਤ ਚੰਨੀ punjab ਦੇ ਮੁੱਖ ਮੰਤਰੀ ਸੀ। ਚਰਨਜੀਤ ਚੰਨੀ ਔਰ navjot Singh sidhu ਦੇ ਵਿਚਾਲੇ ਚੰਗੀ ਸਿਆਸੀ ਦੋਸਤੀ ਸੀ ਔਰ navjot Singh sidhu ਨੇ ਔਰ ਚਰਨਜੀਤ ਚੰਨੀ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਕੱਠੇ ਜਾ ਕੇ ਮੱਥਾ ਟੇਕਿਆ ਸੀ। ਪਰ ਉਸ ਤੋਂ 2 ਦਿਨਾਂ ਬਾਅਦ ਕੀ ਹੋਇਆ? 2 ਦਿਨਾਂ ਬਾਅਦ ਦੋਵਾਂ ਦੇ ਰਸਤੇ ਵੱਖਰੇ ਨਜ਼ਰ ਆਏ। ਅਸਲ 'ਚ ਚਰਨਜੀਤ ਚੰਨੀ ਨੂੰ ਵੀ ਔਰ navjot Singh sidhu ਨੂੰ ਵੀ ਔਰ ਸਾਰੇ congress ਦੇ ਸਿਆਣੇ ਲੀਡਰਾਂ ਨੂੰ ਗੁੱਟਬਾਜ਼ੀ ਤੋਂ ਬਚਣ ਦੀ ਲੋੜ ਹੈ, ਉਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ ਜਿਹੜੇ ਸਿਆਸੀ ਫੂਕ ਭਰਦੇ ਨੇ। ਸੋ ਹਵਾ ਅਸੀਂ ਸਾਰਿਆਂ ਨੇ ਭਰੀ ਹੈ, ਸਾਈਕਲਾਂ 'ਚ ਭਰੀ ਹੈ, ਛੋਟੇ ਹੁੰਦਿਆਂ ਨੇ, ਸਕੂਲਾਂ 'ਚ ਜਾਂਦਿਆਂ ਨੇ, ਕਾਰਾਂ 'ਚ ਭਰੀ ਹੈ, ਫੁੱਟਬਾਲ 'ਚ ਵੀ ਭਰੀ ਹੈ ਆਪਾਂ ਸਾਰਿਆਂ ਨੇ ਹਵਾ। ਪਰ ਕਈ congress ਦੇ ਵਿੱਚ ਅਜਿਹੇ ਲੀਡਰ ਨੇ ਜਿਹੜੇ ਫੂਕ ਭਰਨ ਦੇ ਬੜੇ ਮਾਹਰ ਨੇ, ਐਕਸਪਰਟ ਨੇ, ਉਹਨਾਂ ਤੋਂ ਬਚਣ ਦੀ ਲੋੜ ਹੈ। ਹੁਣ ਜਦੋਂ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਬਣਾ ਦਿੱਤੇ ਗਏ, ਉਸ ਤੋਂ ਬਾਅਦ congress ਦੇ ਵਿੱਚ ਕੁਝ ਲੋਕ ਜਿਹੜੇ captain amrinder ਨੂੰ ਲਹਾਉਣਾ ਚਾਹੁੰਦੇ ਸੀ, navjot Singh sidhu ਦੇ ਆਲੇ ਦੁਆਲੇ ਸੀ। captain amrinder ਲਹਿ ਗਿਆ ਤੇ ਅਚਾਨਕ ਹੀ ਕਈ ਮੁੱਖ ਮੰਤਰੀ ਦੇ ਦਾਅਵੇਦਾਰ ਬਣ ਗਏ। ਤੇ ਜਦੋਂ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਬਣੇ ਤੇ ਫਿਰ ਸਾਰਿਆਂ ਦੀ, ਕਈਆਂ ਦੀ ਦੌੜ ਇਸ ਪਾਸੇ ਸੀ, ਕਈਆਂ ਦੀ ਕਿ ਚਰਨਜੀਤ ਚੰਨੀ ਜੀ ਨੂੰ ਹੀ ਮੁੱਖ ਮੰਤਰੀ ਦਾ ਚਿਹਰਾ ਬਣਾਈਏ ਤਾਂ ਕਿ ਆਉਂਦੇ ਸਮੇਂ 'ਚ ਅਸੀਂ ਮੰਤਰੀ ਬਣੀਏ। ਤੇ ਹਾਈ ਕਮਾਂਡ ਤੇ ਦਬਾਅ ਪਾਇਆ ਕਿ ਚਰਨਜੀਤ ਚੰਨੀ ਜੀ ਵਰਗਾ ਮੁੱਖ ਮੰਤਰੀ ਨਹੀਂ ਲੱਭਣਾ, ਚਰਨਜੀਤ ਚੰਨੀ ਜੀ ਦੇ ਚਿਹਰੇ ਤੇ ਅੱਗੇ ਵਧੋ। ਕੋਈ ਸ਼ੱਕ ਨਹੀਂ, ਚਰਨਜੀਤ ਚੰਨੀ ਜੀ ਸਾਦੇ ਮਨੁੱਖ ਨੇ, ਆਮ ਮਨੁੱਖ ਨੇ ਔਰ ਉਹਨਾਂ ਨੇ ਕਈ ਚੰਗੇ ਫੈਸਲੇ ਵੀ ਕੀਤੇ, ਬਿਜਲੀ ਦੀ ਸਬਸਿਡੀ ਵੀ ਦਿੱਤੀ। ਪਰ ਉਹ ਲੀਡਰ ਜਿਹੜੇ ਸਿਆਸੀ ਹਵਾ ਭਰਦੇ ਸੀ, ਕਿਤੇ ਨਾ ਕਿਤੇ ਉਹਨਾਂ ਦੀ ਆਪਣੀ ਹਵਾ ਨਿਕਲੀ ਤੇ punjab 'ਚ ਜਿਹੜਾ ਸੁਪਨਾ 80 ਤੋਂ ਵੱਧ ਸੀਟਾਂ ਦਾ congress ਦੀ ਹਾਈ ਕਮਾਂਡ ਨੂੰ ਵਿਖਾਇਆ ਸੀ, ਉਹ 18 ਸੀਟਾਂ ਤੱਕ ਰਹਿ ਗਿਆ। ਚਰਨਜੀਤ ਚੰਨੀ ਔਰ navjot Singh sidhu ਦੇ ਵਿੱਚ ਸਿਆਸੀ ਪਾੜਾ ਵੀ ਕੁਝ ਲੋਕਾਂ ਨੇ ਪਾਇਆ, ਇਹ ਸਾਰਿਆਂ ਨੂੰ ਪਤਾ ਹੈ। ਤੇ ਅੱਜ ਸਥਿਤੀਆਂ ਇਹ ਨੇ, ਜਿਹੜੇ ਲੋਕ ਚਰਨਜੀਤ ਚੰਨੀ ਜੀ ਦੇ ਆਲੇ ਦੁਆਲੇ ਸੀ, ਅੱਜ ਕੀ ਉਹ ਚਰਨਜੀਤ ਚੰਨੀ ਜੀ ਦੇ ਆਲੇ ਦੁਆਲੇ ਨੇ? ਚਰਨਜੀਤ ਚੰਨੀ ਅੱਜ ਵੀ ਉਹੀ ਨੇ, ਬਲਕਿ ਉਹ ਤਾਂ congress ਵਰਕਿੰਗ ਕਮੇਟੀ ਦੇ ਮੈਂਬਰ ਬਣ ਗਏ। ਜਲੰਧਰ ਤੋਂ ਚਰਨਜੀਤ ਚੰਨੀ ਜੀ ਵੱਡੇ ਦਾਅਵੇਦਾਰ ਨੇ, ਕਿਉਂਕਿ ਦੁਆਬੇ 'ਚ ਚਰਨਜੀਤ ਚੰਨੀ ਹੋਣਾਂ ਦਾ ਬਹੁਤ ਚੰਗਾ ਅਸਰ ਰਸੂਖ ਹੈ, ਲੋਕਾਂ ਨਾਲ ਮਿਲਵਰਤਨ ਹੈ, ਆਪਣੇ ਭਾਈਚਾਰੇ ਨਾਲ ਬਹੁਤ ਮਿਲਵਰਤਨ ਹੈ। ਤੇ ਹੁਣ ਅੰਦਰ ਖਾਤੇ ਚਰਨਜੀਤ ਚੰਨੀ ਹੋਣਾਂ ਦਾ ਵੀ ਕੁਝ ਗੁੱਟ ਵਿਰੋਧ ਕਰ ਰਹੇ ਨੇ। ਸੋ ਜੇ ਚਰਨਜੀਤ ਚੰਨੀ ਵਰਗੇ ਪ੍ਰਸਿੱਧ ਵਿਅਕਤੀ ਦੀ ਟਿਕਟ ਕੱਟਣ ਦੀ ਜਾਂ ਉਹਨਾਂ ਨੂੰ ਟਿਕਟ ਨਾ ਦੇਣ ਦੀ ਗੁੱਟਬਾਜ਼ੀ congress 'ਚ ਹੋ ਰਹੀ ਹੈ, ਤੇ ਇਸੇ ਕਰਕੇ congress ਟੁੱਟ ਰਹੀ ਹੈ। ਰਵਨੀਤ ਬਿੱਟੂ ਨੂੰ ਵੀ ਇਸ ਗੱਲ ਦੀ ਚਿੰਤਾ ਸੀ ਕਿ ਉਹਨਾਂ ਦੀ ਟਿਕਟ ਕੱਟੀ ਜਾ ਸਕਦੀ ਹੈ। ਮੈਂ ਅੱਗੇ ਵੀ ਕਿਹਾ ਸੀ, ਭਾਵੇਂ ਰਵਨੀਤ ਬਿੱਟੂ ਦੇ ਖਿਲਾਫ ਐਂਟੀ ਇਨਕੰਬੈਂਸੀ ਸੀ, ਪਰ ਹਾਲ ਦੀ ਘੜੀ ਲੁਧਿਆਣਾ ਦੇ ਵਿੱਚ congress ਕੋਲੇ ਰਵਨੀਤ ਬਿੱਟੂ ਨਾਲੋਂ ਮਜ਼ਬੂਤ ਕੈਂਡੀਡੇਟ ਨਹੀਂ ਸੀ ਜਿਹੜਾ ਮੁਕਾਬਲਾ ਕਰ ਸਕੇ punjab 'ਚ aam aadmi party ਦਾ, BJP ਦਾ ਔਰ congress, ਅਕਾਲੀ ਦਲ ਦਾ ਔਰ ਦੂਸਰਿਆਂ ਦਾ। ਐਂਟੀ ਇਨਕੰਬੈਂਸੀ ਰਵਨੀਤ ਬਿੱਟੂ ਦੇ ਖਿਲਾਫ ਹੈ, ਲੋਕ ਨਾਰਾਜ਼ ਨੇ, ਟੈਲੀਫੋਨ ਨਹੀਂ ਚੱਕਦੇ ਸੀ, ਬਹੁਤ ਜ਼ਿਆਦਾ ਸਰਗਰਮ ਨਹੀਂ ਰਹੇ ਪਹਿਲਾਂ, ਜਾਂ ਬਹੁਤ ਸਾਰੇ ਮਸਲੇ ਸੀ punjab ਦੇ ਜਿਨ੍ਹਾਂ ਤੇ ਉਹਨਾਂ ਨੇ ਵੱਧ ਚੜ੍ਹ ਕੇ ਬੋਲਿਆ, ਭਾਵੇਂ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਸੀ, ਭਾਵੇਂ navjot Singh sidhu ਦਾ ਹੀ ਮਾਮਲਾ ਸੀ। navjot Singh sidhu ਬਾਰੇ ਵੀ ਰਵਨੀਤ ਬਿੱਟੂ ਦੇ ਜਿਹੜੀ ਸੋਚ ਸੀ ਉਹ ਦੁਚਿੱਤੀ ਵਾਲੀ ਸੀ। ਕਦੇ ਉਹ navjot Singh sidhu ਦਾ ਵਿਰੋਧ ਕਰਦੇ ਸੀ, ਕਦੇ navjot Singh sidhu ਦੀ ਤਾਰੀਫ ਕਰਨ ਲੱਗ ਜਾਂਦੇ ਸੀ। navjot Singh sidhu ਵੀ ਹੈਰਾਨ ਹੁੰਦੇ ਹੋਣੇ ਰਵਨੀਤ ਬਿੱਟੂ ਦੀਆਂ ਗੱਲਾਂ ਸੁਣ ਕੇ ਵੀ ਇਹ ਵਿਅਕਤੀ ਕਦੇ ਮੇਰੀ ਤਾਰੀਫ ਕਰਦਾ ਨਹੀਂ ਥੱਕਦਾ, ਕਦੇ ਮੈਨੂੰ ਨਿੰਦਦਾ ਨਹੀਂ ਥੱਕਦਾ। ਸੋ ਇਸ ਕਰਕੇ ਸਿਆਸਤ ਦੇ ਵਿੱਚ ਤੁਹਾਡੀ ਆਈਡੀਓਲੋਜੀ ਔਰ ਤੁਹਾਡੀ ਅਪਰੋਚ, ਤੁਹਾਡੀ ਸੋਚ, ਤੁਹਾਡੀ ਮਾਨਸਿਕਤਾ ਬਿਲਕੁਲ ਸਪਸ਼ਟ ਹੋਣ ਦੀ ਲੋੜ ਹੈ। ਤੇ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਰਵਨੀਤ ਬਿੱਟੂ ਦੀ ਟਿਕਟ ਵੀ ਇੱਕ ਗੁੱਟ ਵਿਸ਼ੇਸ਼ ਹੈ ਜਿਹੜਾ ਕਟਵਾਉਣਾ ਚਾਹੁੰਦਾ ਸੀ। ਰਵਨੀਤ ਬਿੱਟੂ ਨੂੰ ਇਹ ਡਰ ਪਿਆ ਕਿ ਮੇਰੀ ਟਿਕਟ ਕੱਟੀ ਜਾਏਗੀ। ਦੂਸਰਾ ਸਵਾਲ ਜਿਹੜਾ ਹੈ ਨਾ, ਰਵਨੀਤ ਬਿੱਟੂ ਨੇ congress ਕਿਉਂ ਛੱਡੀ, ਮੈਂ ਉਹ ਵੀ ਨਾਲ ਹੀ ਲੈ ਲਿਆ। ਸੋ ਰਵਨੀਤ ਬਿੱਟੂ ਦੀ ਅਗਰ ਟਿਕਟ ਕੱਟ ਦਿੱਤੀ ਜਾਂਦੀ ਲੁਧਿਆਣਾ ਤੋਂ, ਉਹਦੇ ਨਾਲ ਰਵਨੀਤ ਬਿੱਟੂ ਕਮਜ਼ੋਰ ਹੋ ਜਾਣਾ ਸੀ। ਇਸ ਕਰਕੇ ਰਵਨੀਤ ਬਿੱਟੂ ਨੇ ਫੈਸਲਾ ਕਰ ਲਿਆ ਕਿ ਇਸ ਤੋਂ ਪਹਿਲਾਂ ਕਿ ਮੇਰੀ ਟਿਕਟ ਕੱਟੀ ਜਾਵੇ, ਇਹ ਤਾਂ ਪਤਾ ਨਹੀਂ ਵੀ ਟਿਕਟ ਕੱਟੀ ਜਾਂਦੀ ਜਾਂ ਨਹੀਂ, ਕਿਉਂਕਿ ਰਾਹੁਲ ਗਾਂਧੀ ਰਵਨੀਤ ਬਿੱਟੂ ਦੇ ਬਹੁਤ ਨੇੜੇ ਨੇ ਔਰ ਰਾਹੁਲ ਗਾਂਧੀ ਰਵਨੀਤ ਬਿੱਟੂ ਨੂੰ ਬਹੁਤ ਪਸੰਦ ਵੀ ਕਰਦੇ ਨੇ। ਔਰ ਮੈਨੂੰ ਨਹੀਂ ਲੱਗਦਾ ਕਿ ਰਾਹੁਲ ਗਾਂਧੀ ਦੇ ਹੁੰਦੇ ਹੋਏ ਰਵਨੀਤ ਬਿੱਟੂ ਦੀ ਟਿਕਟ ਲੁਧਿਆਣੇ ਦੇ ਵਿੱਚੋਂ ਕੱਟੀ ਜਾ ਸਕਦੀ ਸੀ। ਹੁਣ ਉਹ ਗੁੱਟ, ਉਹ ਧੜੇਬਾਜ਼ੀ, ਉਹ ਫੁੱਟ ਫੁੱਟ ਪਾਉਣ ਵਾਲੇ ਕੁਝ ਲੀਡਰ, ਜਾਂ ਤਾਂ ਉਹਨਾਂ ਨੇ ਰਵਨੀਤ ਬਿੱਟੂ ਨੂੰ ਇਸ ਤਰੀਕੇ ਦਾ ਸਿਆਸੀ ਤੌਰ ਤੇ ਮਾਹੌਲ ਵਿਖਾ ਦਿੱਤਾ ਕਿ ਤੁਹਾਡੀ ਟਿਕਟ ਤਾਂ ਕੱਟੀ ਹੋਈ ਜਾਣੀ, ਜਾਂ ਰਵਨੀਤ ਬਿੱਟੂ ਨੂੰ ਖੁਦ ਵੀ ਇਹ ਡਰ ਹੋਣਾ ਕਿ ਐਂਟੀ ਇਨਕੰਬੈਂਸੀ ਹੈ, ਹੋ ਸਕਦਾ ਹੈ ਮੇਰੀ ਟਿਕਟ ਕੱਟ ਦੇਣ, ਪਰ ਰਵਨੀਤ ਬਿੱਟੂ ਦੀ ਟਿਕਟ ਕੱਟੀ ਨਹੀਂ ਸੀ ਜਾਣੀ। ਸੋ ਰਵਨੀਤ ਬਿੱਟੂ ਨੇ congress ਛੱਡ ਦਿੱਤੀ ਤੇ bjp ਦੇ ਵਿੱਚ ਚਲੇ ਗਏ। ਕੋਈ ਸ਼ੱਕ ਨਹੀਂ ਕਿ ਭਾਰਤੀ ਜਨਤਾ ਪਾਰਟੀ ਸ਼ਹਿਰਾਂ 'ਚ ਤਕੜੀ ਹੋ ਕੇ ਉੱਭਰੀ ਹੈ, ਪਰ ਅਕਾਲੀ ਦਲ ਨਾਲ ਗੱਠਜੋੜ ਦੀਆਂ ਸੰਭਾਵਨਾਵਾਂ ਖਤਮ ਹੋਣ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਵੀ punjab ਦੇ ਵਿੱਚ ਸਖਤ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ। ਪੇਂਡੂ ਵੋਟਾਂ bjp ਨੂੰ ਮਿਹਨਤ ਨਾਲ ਮਿਲਣਗੀਆਂ, ਬਹੁਤ ਮਿਹਨਤ ਨਾਲ। ਔਰ ਅਸੀਂ ਦੇਖਿਆ ਬਠਿੰਡੇ 'ਚ ਸੁਨੀਲ ਜਾਖੜ ਗਏ ਤੇ ਕਿਸਾਨਾਂ ਨੇ ਵਿਰੋਧ ਕੀਤਾ। ਸੋ bjp ਦੇ ਲਈ ਪਿੰਡਾਂ ਦੇ ਵਿੱਚ ਸਿਆਸੀ ਪਕੜ ਬਣਾਉਣੀ ਹਜੇ ਵੀ ਔਖੀ ਹੈ। ਲੁਧਿਆਣੇ 'ਚ ਰਵਨੀਤ ਬਿੱਟੂ, ਕਿਉਂਕਿ 6 ਸੀਟਾਂ ਸ਼ਹਿਰੀ ਨੇ, ਉਹਨਾਂ ਨੇ ਇਹ ਕੈਲਕੂਲੇਸ਼ਨ ਕੀਤੀ ਹੋਣੀ ਹੈ ਕਿ 6 ਸੀਟਾਂ ਸ਼ਹਿਰੀ ਨੇ ਤੇ ਲੁਧਿਆਣੇ 'ਚ ਮੈਨੂੰ ਸ਼ਹਿਰੀ ਸੀਟਾਂ ਦੇ ਵਿੱਚ ਅਗਰ ਵਾਧਾ ਮਿਲਦਾ ਹੈ ਤੇ ਮੈਂ ਮਜ਼ਬੂਤ ਹੋ ਸਕਦਾ ਲੁਧਿਆਣੇ 'ਚ। ਪਰ ਮਤ ਭੁੱਲੀਏ ਕਿ aam aadmi ਪਾਰਟੀ ਨੇ ਜ਼ੀਰੋ ਬਿੱਲ ਸ਼ੁਰੂ ਕੀਤੇ ਨੇ punjab 'ਚ। 90% ਲੋਕਾਂ ਦੇ ਜ਼ੀਰੋ ਬਿੱਲ। ਮੇਰਾ ਆਪਣਾ ਬਿੱਲ ਕਈ ਵਾਰੀ ਨਹੀਂ ਆਇਆ, ਕਦੇ ਬਹੁਤਾ ਏਸੀ ਉਸੀ ਚੱਲਿਆ ਹੋਵੇ ਤਾਂ ਚਲੋ ਬਿੱਲ ਆ ਜਾਂਦਾ, ਨਹੀਂ ਤਾਂ ਨਹੀਂ ਆਇਆ ਬਹੁਤਾ ਬਿੱਲ। ਔਰ ਬਹੁਤ ਸਾਰੇ ਅਜਿਹੇ ਲੋਕ ਜਿਨ੍ਹਾਂ ਨੂੰ ਬਿਜਲੀ ਦਾ ਬਿੱਲ ਭਰਨਾ ਔਖਾ ਲੱਗਦਾ, ਉਹਨਾਂ ਲਈ ਬਹੁਤ ਵੱਡੀ ਸਹੂਲਤ ਹੈ। ਸੋ ਅਗਰ ਨਰਿੰਦਰ modi ਨੇ ਖਾਤਿਆਂ 'ਚ ਪੈਸੇ ਪਾਏ ਕਿਸਾਨਾਂ ਦੇ ਤੇ ਭਗਵੰਤ ਮਾਨ ਨੇ ਖਾਤਿਆਂ 'ਚੋਂ ਪੈਸੇ ਰੁਕਵਾ ਤੇ ਕਿ ਬਾਹਰ ਨਾ ਨਿਕਲਣ, ਬਿਜਲੀ ਬੋਰਡ 'ਚ ਨਾ ਜਾਣ, ਘਰੇ ਰੱਖੋ। ਸੋ ਬਰਾਬਰ ਦੀ ਟੱਕਰ ਹੈ। ਔਰ aam aadmi ਪਾਰਟੀ ਨੂੰ ਜ਼ੀਰੋ ਬਿਜਲੀ ਬਿੱਲਾਂ ਦਾ ਵੱਡਾ ਲਾਹਾ ਮਿਲ ਸਕਦਾ ਹੈ, ਜਿਵੇਂ ਨਰਿੰਦਰ modi ਨੂੰ ਉਹਨਾਂ ਦੀਆਂ ਯੋਜਨਾਵਾਂ ਦਾ ਮਿਲ ਸਕਦਾ। ਪਰ punjab 'ਚ ਕਿਸਾਨੀ ਇੱਕ ਫੈਕਟਰ ਹੈ, ਖਾਸ ਤੌਰ ਤੇ punjab ਦੇ ਜਿਹੜੇ 3 ਵਿਧਾਨ ਸਭਾ ਹਲਕੇ ਨੇ, ਜਗਰਾਉਂ ਪੂਰਾ ਦਿਹਾਤੀ ਹੈ, ਪੇਂਡੂ ਹੈ, ਮੁੱਲਾਂਪੁਰ ਦਾਖਾ ਔਰ ਹਲਕਾ ਗਿੱਲ। ਸੋ ਇਹਨਾਂ ਹਲਕਿਆਂ ਦੇ ਵਿੱਚ bjp ਲਈ ਬਹੁਤ ਵੱਡੀ ਚੁਣੌਤੀ ਹੈ। ਸੋ ਰਵਨੀਤ ਬਿੱਟੂ ਗਏ ਨੇ, ਪਰ ਲੁਧਿਆਣਾ ਦੇ ਵਿੱਚ ਕੀ ਰਵਨੀਤ ਬਿੱਟੂ ਲੁਧਿਆਣਾ ਤੋਂ ਕੈਂਡੀਡੇਟ ਹੋਣਗੇ? ਉਮੀਦ ਇਹੀ ਹੈ ਕਿ bjp ਉਹਨਾਂ ਨੂੰ ਲੁਧਿਆਣਾ ਤੋਂ ਉਮੀਦਵਾਰ ਬਣਾ ਸਕਦੀ ਹੈ। ਹੁਣ ਸਿਰਫ ਰਵਨੀਤ ਬਿੱਟੂ ਨਹੀਂ, ਕਈ ਹੋਰ congress ਦੇ ਕੈਂਡੀਡੇਟ ਵੀ congress ਛੱਡ ਕੇ ਜਾ ਸਕਦੇ ਨੇ। ਗੱਲ ਫੇਰ ਗੁੱਟਬਾਜ਼ੀ ਤੇ ਫੁੱਟਬਾਜ਼ੀ ਦੀ। congress ਦੇ ਵਿੱਚ ਤਾਂ ਇੱਕ ਅਜਿਹਾ ਧੜਾ ਵੀ ਹੈ ਜਿਹਦੀ ਕੋਸ਼ਿਸ਼ ਸੀ ਕਿ navjot Singh sidhu ਨੂੰ ਪਾਰਟੀ ਚੋਂ ਹੀ ਕਢਾ ਦਈਏ। ਉਹ ਬਿਆਨ ਵੀ ਇਸ ਤਰੀਕੇ ਦੇ ਦਿੰਦੇ ਸੀ, 15 ਦਿਨ ਇੰਤਜ਼ਾਰ ਕਰੋ, ਥੋੜਾ ਸਮਾਂ ਇੰਤਜ਼ਾਰ ਕਰੋ। ਅਨੁਸ਼ਾਸਨ ਦੇ ਪਾਠ navjot Singh sidhu ਨੂੰ ਪੜ੍ਹਾਉਂਦੇ ਸੀ ਤੇ navjot Singh sidhu ਅਨੁਸ਼ਾਸਿਤ ਸਿਪਾਹੀ ਹੈ ਤੇ ਕਈ ਅਨੁਸ਼ਾਸਿਤ ਸਿਪਾਹੀ congress ਨੂੰ ਕਿਵੇਂ ਛੱਡ ਛੱਡ ਗਏ ਨੇ, ਤੇ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ congress 'ਚ ਅਨੁਸ਼ਾਸਨਹੀਨਤਾ ਖਤਮ ਕਰ ਦੇਣੀ ਹੈ, ਉਹ ਹੁਣ ਸ਼ਾਂਤ ਨੇ। ਔਰ congress 'ਚ ਪਿਛਲੇ ਸਮੇਂ ਤੋਂ ਕਈ ਚੰਗੇ ਲੋਕ congress 'ਚੋਂ ਕੱਢ ਦਿੱਤੇ ਗਏ। ਇਸ ਕਰਕੇ ਜਿਹੜੇ congress ਨੂੰ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਕੋਈ ਮਲਾਲ ਨਹੀਂ। ਇਹ ਵੀ ਗੱਲ ਹੈ, ਉਹਨਾਂ ਨੂੰ ਦੁੱਖ ਨਹੀਂ congress ਛੱਡਣ ਦਾ। ਉਹ ਕਹਿੰਦੇ congress ਦੀਆਂ ਸਥਿਤੀਆਂ ਹੀ ਇਹੋ ਜਿਹੀਆਂ ਬਣ ਰਹੀਆਂ ਨੇ ਕਿ ਸਾਨੂੰ ਛੱਡਣੀ ਪੈਣੀ ਸੀ। ਕਿਉਂ ਛੱਡਣੀ ਪੈ ਰਹੀ ਹੈ? ਗੁੱਟਬਾਜ਼ੀ, ਫੁੱਟਬਾਜ਼ੀ ਔਰ ਜਿਹੜੀ ਅਗਵਾਈ ਹੈ congress ਦੀ, ਅਗਵਾਈ ਇਸ ਤਰ੍ਹਾਂ ਦੀ ਨਹੀਂ ਹੈ ਕਿ ਪੂਰੀ ਟੀਮ ਨੂੰ ਸੇਧ ਦਿੱਤੀ ਜਾਵੇ ਤੇ ਆਪਣੇ ਸਾਰੇ ਲੋਕ ਜੋੜ ਕੇ ਰੱਖੇ ਜਾਣ ਤੇ ਬਰਾਬਰ ਦੇ ਮੌਕੇ ਦਿੱਤੇ ਜਾਣ। ਇੱਕੋ ਪਰਿਵਾਰ 'ਚ ਟਿਕਟਾਂ ਇੱਕੋ ਤੇ ਮਿਹਰਬਾਨੀ, ਇਹ ਵੀ ਗਲਤ ਹੁੰਦੀ ਹੈ। ਸੋ ਵੰਡ ਕੇ ਸਾਰਿਆਂ ਨੂੰ ਬਾਰੀ-ਬਾਰੀ ਮੌਕੇ ਦੇਣੇ ਚਾਹੀਦੇ ਨੇ। congress ਦੇ ਵਲੰਟੀਅਰ congress ਦੇ ਨਾਲ ਨੇ, ਪਰ congress ਵਲੰਟੀਅਰਸ ਦੇ ਨਾਲ ਨਹੀਂ। ਇਹ ਵੀ ਬੜੀ ਵਿਚਿੱਤਰ ਸਮੱਸਿਆ congress 'ਚ। ਵਲੰਟੀਅਰ ਮਹਿਸੂਸ ਕਰਦਾ ਕਿ ਸਾਡੀ ਪੁੱਛ ਨਹੀਂ, ਔਰ ਜਦੋਂ ਟਿਕਟਾਂ ਦਾ ਸੀਜ਼ਨ ਆਉਂਦਾ ਹੈ, ਉਹਨਾਂ ਲੋਕਾਂ ਨੂੰ ਹੀ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਜਿਹੜੇ ਪੁੱਛਦੇ ਨਹੀਂ, ਔਰ ਚੋਣਾਂ ਦੇ ਦਿਨਾਂ 'ਚ ਉਹ ਲੋਕਾਂ 'ਚ ਵਿਚਰਦੇ ਨੇ, ਉਸ ਤੋਂ ਬਾਅਦ ਲੱਭਦੇ ਨਹੀਂ। ਇਹ ਵੀ ਗੱਲਾਂ ਨੇ। ਹੁਣ congress 'ਚ ਕਿੱਥੋਂ ਕਿੱਥੋਂ ਲੀਡਰ ਛੱਡ ਸਕਦੇ ਨੇ, ਸ਼ਹਿਰ ਦੱਸ ਦਿੰਦਾ ਮੈਂ। ਚਲੋ ਮੈਂ ਸ਼ਹਿਰ ਨਹੀਂ, ਮੈਂ ਖੇਤਰ ਦੱਸ ਦਿੰਦਾ, ਸਿਆਸਤ ਜ਼ਿਆਦਾ ਉੱਬਲ ਜੂ ਕਿਤੇ, ਜਿਨ੍ਹਾਂ ਨੇ ਜਾਣਾ ਹੈ ਉਹਨਾਂ ਦੇ ਜਾਣ 'ਚ ਰੁਕਾਵਟ ਨਾ ਪੈ ਜੇ ਭਾਈ, ਕਹਿਣਗੇ dalla ਜੀ ਤੁਸੀਂ ਖਬਰ ਲੀਕ ਕਰਤੀ। ਮੈਂ ਦੁਆਬੇ 'ਚ ਦੱਸ ਦਿੰਦਾ ਪਹਿਲਾਂ ਤਾਂ। ਦੁਆਬੇ 'ਚੋਂ ਇੱਕ ਵੱਡਾ ਲੀਡਰ congress ਦਾ, ਬਲਕਿ ਦੋ congress ਛੱਡ ਸਕਦੇ ਨੇ। ਹੁਣ ਉਹ ਕਿੰਨੇ ਦਿਨਾਂ 'ਚ ਛੱਡਦੇ ਨੇ, ਉਹਨਾਂ ਦੀ ਗੱਲ ਜਦੋਂ ਨਿਬੜੂ ਉਦੋਂ ਛੱਡਣਗੇ। congress 'ਚ ਦੁਆਬੇ ਦੇ ਦੋ ਵੱਡੇ ਲੀਡਰ, ਬਹੁਤ ਵੱਡੇ ਚਿਹਰੇ, ਬਹੁਤ ਵੱਡੇ ਚਿਹਰੇ ਛੱਡ ਸਕਦੇ ਨੇ। ਗੱਲਬਾਤ ਚੱਲ ਰਹੀ ਹੈ ਪੂਰੀ। ਫਿਰ ਆ ਜਾਈਏ ਮਾਲਵੇ 'ਚ। ਮਾਲਵੇ ਦੇ ਦੋ ਵੱਡੇ ਲੀਡਰ, ਦੋ ਵੱਡੇ ਲੀਡਰ, ਇੱਕ ਲੀਡਰ ਸ਼ਾਇਦ ਅਗਲੇ 3-4 ਦਿਨਾਂ 'ਚ ਛੱਡ ਦੇਗਾ। ਦੋ ਵੱਡੇ ਲੀਡਰ ਛੱਡ ਸਕਦੇ ਨੇ ਮਾਲਵੇ ਦੇ। ਗੱਲਬਾਤ ਪੂਰੀ ਤੇਜ਼ੀ ਨਾਲ ਚੱਲ ਰਹੀ ਹੈ। ਪੋਲੀਟੀਕਲ ਸੌਦੇਬਾਜ਼ੀ ਕਿ ਟਿਕਟ ਦੇ ਦਿਓਗੇ ਜੀ, ਟਿਕਟ ਮਿਲ ਜੂਗੀ, ਧੋਖਾ ਤਾਂ ਨਹੀਂ ਹੋਊਗਾ, ਮੈਂ ਜਿੱਤ ਕੇ ਦਊਂਗਾ ਜੀ। ਪਹਿਲਾਂ ਉਹ ਦੇਖ ਰਹੇ ਸੀ ਅਕਾਲੀ bjp ਗੱਠਜੋੜ ਹੁੰਦਾ ਕਿ ਨਹੀਂ। ਅਗਰ ਅਕਾਲੀ bjp ਗੱਠਜੋੜ ਹੋ ਜਾਂਦਾ ਤੇ ਸ਼ਾਇਦ ਅੱਜ ਤਿੰਨ ਲੋਕ ਛੱਡ ਜਾਣੇ ਸੀ, ਕੱਲ੍ਹ ਛੱਡ ਜਾਣੇ ਸੀ। ਅਗਰ ਕੱਲ੍ਹ ਅਕਾਲੀ bjp ਦਾ ਗੱਠਜੋੜ ਹੋ ਜਾਂਦਾ ਤੇ ਤਿੰਨ ਵੱਡੇ ਵਿਕਟ ਕੱਲ੍ਹ ਡਿੱਗ ਜਾਣੇ ਸੀ, ਪਰ ਅਕਾਲੀ bjp ਗੱਠਜੋੜ ਨਹੀਂ ਹੋਇਆ, ਇਸ ਕਰਕੇ ਇੱਕ ਵਿਕਟ congress ਦਾ ਡਿੱਗਿਆ। ਹੁਣ ਮਾਝੇ 'ਚ ਵੀ congress ਦੇ ਤਿੰਨ ਵਿਕਟ ਨੇ ਜਿਹੜੇ ਉਹ ਦੇਖ ਰਹੇ ਨੇ ਵੀ ਕਿੱਥੇ ਕੁ ਫਿੱਟ ਹੋਣਾ ਸੀ। ਕੁੱਲ 6 ਵਿਕਟਾਂ, ਗੱਲ 3 ਦੀ ਹੋਈ ਸੀ, ਕੁੱਲ 6 ਵਿਕਟਾਂ congress ਦੀਆਂ ਹਿੱਲ ਸਕਦੀਆਂ ਨੇ, ਡਿੱਗ ਸਕਦੀਆਂ ਨੇ। ਸੋ congress ਦੇ ਜਿਹੜੇ ਉਮੀਦਵਾਰ ਹੈ ਜਾਂ ਜਿਹੜੇ ਵੱਡੇ ਲੀਡਰ ਨੇ, ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਹੁਣ ਸਵਾਲ ਇਹ ਵੀ ਬਹੁਤ ਵੱਡਾ ਹੈ ਕਿ ਭਾਜਪਾ ਤੇ ਆਪ ਕਿਉਂ ਲੁੱਟ ਲੈਣਾ ਚਾਹੁੰਦੇ ਨੇ congress ਦੇ ਲੀਡਰ? ਅਸਲ 'ਚ ਇਸ ਵਾਰ congress ਦੇ ਵਿੱਚ ਟਿਕਟਾਂ ਦੀ ਵੰਡ ਦੀ ਪ੍ਰਣਾਲੀ ਨਵੀਂ ਹੈ ਔਰ punjab congress ਦਾ ਸੰਗਠਨ ਜਿਹੜਾ ਲਗਾਤਾਰ ਇਹ ਕਹਿੰਦਾ ਰਿਹਾ ਕਿ ਅਸੀਂ aam aadmi party ਨਾਲ ਸਮਝੌਤਾ ਨਹੀਂ ਕਰਨਾ, ਅਸੀਂ ਆਪਣੇ ਦਮ ਤੇ ਜਿੱਤਾਂਗੇ। ਹੁਣ delhi ਦੇ ਵਿੱਚ ਰਿਪੋਰਟਾਂ ਇਹ ਨੇ ਕਿ congress ਦਾ ਸੰਗਠਨ ਵੀ ਜਿਹੜੀਆਂ ਗੱਲਾਂ ਕਰ ਰਿਹਾ ਸੀ delhi ਜਾ ਕੇ, ਓਨਾ ਵਜ਼ਨ ਉਹਨਾਂ ਗੱਲਾਂ 'ਚ ਨਿਕਲਿਆ ਨਹੀਂ। ਹੁਣ ਜਦੋਂ ਸਰਵੇਖਣ ਹੋਏ punjab 'ਚ ਤੇ ਜਿਹੜਾ congress ਦਾ ਸੰਗਠਨ ਕਹਿੰਦਾ ਸੀ ਅਸੀਂ ਆਪਣੇ ਦਮ ਤੇ ਜਿੱਤਾਂਗੇ, congress ਦੇ ਅੰਦਰੂਨੀ ਸਰਵੇਖਣਾਂ ਦੇ ਵਿੱਚ ਹੀ ਗੱਲ ਹਿੱਲੀ ਪਈ ਹੈ। ਹੁਣ ਮੈਂ ਕੱਲ੍ਹ ਪ੍ਰਤਾਪ ਬਾਜਵਾ ਜੀ ਨੂੰ ਸੁਣ ਰਿਹਾ ਸੀ। ਪ੍ਰਤਾਪ ਬਾਜਵਾ ਜੀ ਕਹਿੰਦੇ ਚੰਗਾ ਹੋਇਆ ਰਵਨੀਤ ਬਿੱਟੂ ਚਲੇ ਗਏ, ਅਸੀਂ ਜਵਾਬ ਕਿਵੇਂ ਦਿੰਦੇ, ਅਸੀਂ ਨਾ ਕਿਵੇਂ ਕਰਦੇ। ਪ੍ਰਤਾਪ ਬਾਜਵਾ ਜੀ ਮੀਡੀਆ ਅੱਗੇ ਬੋਲ ਰਹੇ ਸੀ, ਕਹਿੰਦੇ 2 ਲੱਖ ਤੇ ਸਾਡੇ ਸਰਵੇਖਣ 'ਚ ਬਿੱਟੂ ਜੀ ਪਿੱਛੇ ਜਾ ਰਹੇ ਸੀ। ਹੁਣ ਜੇ congress ਦੇ ਸਰਵੇਖਣ 'ਚ ਸਿਟਿੰਗ ਐਮਪੀ 2 ਲੱਖ 'ਚ ਪਿੱਛੇ ਹੈ ਤੇ ਫਿਰ congress ਦਾ ਸੰਗਠਨ ਜਿਹੜੇ ਦਾਅਵੇ ਕਰ ਰਿਹਾ ਸੀ ਉਹ ਕਾਹਦੇ ਸੀ? ਇਹ ਵੀ ਗੱਲ ਹੈਰਾਨੀ ਵਾਲੀ ਹੈ। ਜਾਂ congress ਦਾ ਸੰਗਠਨ ਪਹਿਲਾਂ ਹਵਾ 'ਚ ਗੱਲ ਕਰ ਰਿਹਾ ਸੀ ਜਾਂ ਕੱਲ੍ਹ ਪ੍ਰਤਾਪ ਬਾਜਵਾ ਜੀ ਨੇ ਸਿਰਫ ਮਨ ਰੱਖਣ ਲਈ ਇਹ ਗੱਲ ਕਰਤੀ ਵੀ ਬਿੱਟੂ ਜੀ ਤਾਂ ਚਲੇ ਗਏ ਨੇ। ਸੋ ਇਸ ਕਰਕੇ ਸਥਿਤੀਆਂ ਬਹੁਤ ਜ਼ਿਆਦਾ congress ਦੇ ਵਿੱਚ ਵੀ ਇੰਨੀਆਂ ਚੰਗੀਆਂ ਨਹੀਂ ਹੈ। ਹੁਣ ਅਕਾਲੀ ਦਲ, bjp ਔਰ aam aadmi ਪਾਰਟੀ, ਸਥਿਤੀ bjp ਦੀ ਵੀ punjab 'ਚ ਬਹੁਤੀ ਚੰਗੀ ਨਹੀਂ। ਲਗਭਗ ਸਭ ਦੀਆਂ ਸਥਿਤੀਆਂ ਇੱਕੋ ਜਿਹੀਆਂ ਨੇ, ਭਾਵੇਂ congress ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ aam aadmi ਪਾਰਟੀ ਹੈ, ਭਾਵੇਂ bjp ਹੈ। ਔਰ ਚੋਣਾਂ ਤੋਂ ਇੱਕ ਮਹੀਨਾ ਪਹਿਲਾਂ ਜੋ ਸਥਿਤੀ ਸੀ ਹੁਣ ਉਹ ਸਾਰੀ ਬਦਲ ਚੁੱਕੀ ਹੈ। ਚੋਣ ਜ਼ਾਬਤਾ ਲੱਗ ਗਿਆ। ਅੱਜ punjab 'ਚ ਪੰਜ ਕੋਣੀ ਟੱਕਰ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਨੇ ਵੀ ਆਪਣੇ ਦਮ ਤੇ ਚੋਣ ਲੜਨੀ ਹੈ। ਬਹੁਤੀਆਂ ਥਾਵਾਂ ਤੇ ਪੰਜ ਕੋਣੀ ਟੱਕਰ ਹੈ, ਕਿਸ ਨੇ ਜਿੱਤ ਜਾਣਾ ਪਤਾ ਹੀ ਨਹੀਂ। ਹਾਂ, ਜਿਹੜੀਆਂ ਲਾਭਕਾਰੀ ਸਕੀਮਾਂ ਨੇ, ਭਾਵੇਂ ਉਹ ਨਰਿੰਦਰ modi ਦੀਆਂ ਨੇ, ਭਾਵੇਂ ਉਹ ਭਗਵੰਤ ਮਾਨ ਦੀਆਂ ਨੇ, ਉਹਨਾਂ ਨੇ ਫਰਕ ਜ਼ਰੂਰ ਪਾਉਣਾ। ਹੁਣ ਉਹਨਾਂ ਦੇ ਫਰਕ ਨਾਲ ਨਤੀਜੇ ਆਉਣੇ ਨੇ। ਪਰ ਕਿਸੇ ਵੀ ਸੀਟ ਤੋਂ ਅਸੀਂ ਇਹ ਕਹੀਏ ਕਿ ਇਹ ਪਾਰਟੀ ਜਿੱਤੀ ਪਈ ਹੈ, ਅੱਜ ਉਹ ਗੱਲ ਨਹੀਂ ਹੈ। ਹੁਣ ਸਮੀਕਰਨ ਬਦਲ ਗਏ। ਹੁਣ aam aadmi ਪਾਰਟੀ ਔਰ bjp, bjp ਨੇ 13 ਸੀਟਾਂ ਆਪਣੇ ਦਮ ਤੇ ਲੜਨੀਆਂ ਨੇ। ਰਵਨੀਤ ਬਿੱਟੂ ਨੂੰ ਸੰਭਾਵਨਾ ਹੈ ਲੁਧਿਆਣੇ ਤੋਂ ਟਿਕਟ ਦੇ ਦੇਣਗੇ। ਅੰਮ੍ਰਿਤਸਰ ਤੋਂ ਤੇਜਾ ਸਿੰਘ ਸਮੁੰਦਰੀ ਜੀ ਦੇ ਪਰਿਵਾਰ ਚੋਂ ਤਰਨਜੀਤ ਸਿੰਘ ਸੰਧੂ, ਉਹਨਾਂ ਦੀ ਸੰਭਾਵਨਾ ਹੈ। ਦੋਵੇਂ ਚਿਹਰੇ ਨਵੇਂ ਹੋਣਗੇ। ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਨੂੰ ਕੋਈ ਚਿਹਰਾ ਲੱਭਣਾ ਪਊਗਾ, ਕਿਉਂਕਿ ਸਨੀ ਦਿਓਲ ਨੇ ਜਿੰਨੇ ਕੰਮ ਗੁਰਦਾਸਪੁਰ 'ਚ ਕਰਤੇ, ਉਹ ਤਾਂ ਆਪਾਂ ਗਿਣ ਹੀ ਨਹੀਂ ਸਕਦੇ। ਉਹਦੇ ਲਈ ਤਾਂ PhD ਕਰਨੀ ਪਊਗੀ ਵੀ ਸਨੀ ਦਿਓਲ ਜੀ ਨੇ ਗੁਰਦਾਸਪੁਰ 'ਚ ਕੀ ਕੀ ਕੀਤਾ। ਸੋਮ ਪ੍ਰਕਾਸ਼ ਜੀ ਉਮਰ ਸਿਆਣੀ ਹੈ, ਹਜੇ ਕਿਸੇ ਸੂਚੀ 'ਚ ਸੋਮ ਪ੍ਰਕਾਸ਼ ਜੀ ਦਾ ਨਾਮ ਨਹੀਂ ਆਇਆ। BJP ਉੱਥੇ ਵੀ ਚਿਹਰਾ ਬਦਲੇਗੀ, ਪਰ ਲਿਆਏਗੀ ਕਿਸ ਨੂੰ, ਹਜੇ BJP ਭਾਲ ਰਹੀ ਹੈ। ਅਸਲ 'ਚ 13 ਦੇ ਵਿੱਚੋਂ ਘੱਟੋ ਘੱਟ 10 ਸੀਟਾਂ ਅਜਿਹੀਆਂ ਨੇ ਜਿੱਥੇ BJP ਨੂੰ ਹਜੇ ਵੀ ਚਿਹਰੇ ਚਾਹੀਦੇ ਨੇ, ਤੇ BJP ਦੀ ਨਜ਼ਰ ਵੀ congress ਦੇ ਉਹਨਾਂ ਚਿਹਰਿਆਂ ਤੇ ਹੈ ਜਿਹੜੇ ਚਿਹਰੇ congress ਦੇ ਵਿੱਚ ਆਪਣੇ ਵਿਰੋਧ ਤੋਂ ਔਖੇ ਨੇ, ਜਿਨ੍ਹਾਂ ਨੂੰ ਡਰ ਹੈ ਕਿ congress ਦੀ ਗੁੱਟਬਾਜ਼ੀ ਕਿਤੇ ਸਾਡੀ ਟਿਕਟ ਨਾ ਕੱਟ ਦੇ। ਸੋ ਇਸ ਕਰਕੇ BJP ਦੀ ਨਜ਼ਰ congress ਦੇ ਲੀਡਰਾਂ ਤੇ ਹੈ। aam aadmi ਪਾਰਟੀ ਨੇ 8 ਚਿਹਰੇ ਉਤਾਰਤੇ, ਪਰ ਜੇ congress ਚੋਂ ਕੋਈ ਚੰਗਾ ਚਿਹਰਾ ਲੱਭਿਆ ਤੇ 8 ਚੋਂ ਆਪ ਕਿਸੇ ਨੂੰ ਵੀ ਬਿਠਾ ਲੂ। ਭਗਵੰਤ ਮਾਨ ਇਸ ਵਕਤ ਅਰਵਿੰਦ kejariwal ਤੋਂ ਬਾਅਦ ਸਭ ਤੋਂ ਵੱਡੀ ਪੋਜੀਸ਼ਨ ਤੇ ਨੇ, ਮੁੱਖ ਮੰਤਰੀ ਨੇ aam aadmi ਪਾਰਟੀ ਦੇ ਵਿੱਚ, ਔਰ ਭਗਵੰਤ ਮਾਨ 13-0 ਦੇ ਟੀਚੇ ਨਾਲ ਅੱਗੇ ਵਧੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਭਗਵੰਤ ਮਾਨ ਦੀ ਵੀ ਕੋਸ਼ਿਸ਼ ਹੈ, ਜਿਵੇਂ ਸੁਸ਼ੀਲ ਰਿੰਕੂ ਨੂੰ ਲੈ ਗਏ ਸੀ ਭਗਵੰਤ ਮਾਨ ਔਰ ਜਿਤਾ ਲਿਆ, ਭਗਵੰਤ ਮਾਨ ਦੀ ਵੀ ਕੋਸ਼ਿਸ਼ ਹੈ ਕਿ ਕੋਈ ਵੀ ਤਕੜਾ ਦਾਅਵੇਦਾਰ, 4 ਤੋਂ 5 ਵੱਡੇ ਲੀਡਰ, ਮੈਂ ਹੁਣ ਅਕਾਲੀ ਦਲ ਦੇ ਲੀਡਰਾਂ ਦੀ ਵੀ ਗੱਲ ਕਰਦਾ, ਵੱਡੇ 3 ਅਕਾਲੀ ਦਲ ਦੇ ਲੀਡਰ, 3 ਲੀਡਰ ਅਕਾਲੀ ਦਲ ਦੇ ਵੱਡੇ ਆਪ ਨਾਲ ਸੰਪਰਕ 'ਚ ਨੇ ਔਰ BJP ਨਾਲ ਸੰਪਰਕ 'ਚ ਨੇ। ਉਹਨਾਂ ਦਾ ਵੀ ਸਿਆਸੀ ਜੁਗਾੜ ਜੇ ਕਿਤੇ ਫਿੱਟ ਹੋਇਆ ਤੇ ਉਹਨਾਂ ਨੇ ਮਿੰਟ ਨਹੀਂ ਲਾਉਣਾ, ਪਤਾ ਉਦੋਂ ਹੀ ਲੱਗਣਾ ਜਦੋਂ delhi ਦੇ ਵਿੱਚ BJP ਦੇ ਸੋਸ਼ਲ ਮੀਡੀਆ ਪੇਜ ਤੇ ਬੈਠੇ ਦਿਖਣਗੇ। ਜਿਵੇਂ ਰਵਨੀਤ ਬਿੱਟੂ ਵਾਲੀ ਗੱਲ ਹੈ, ਮੈਂ ਦੇਖ ਰਿਹਾ ਸੀ ਕਿ ਰਵਨੀਤ ਬਿੱਟੂ ਜੀ ਦੇ ਨਾਲ congress ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਦਿਨ ਰਾਤ ਮਿਹਨਤ ਕਰ ਰਹੇ ਸੀ, ਸੰਜੇ ਤਲਵਾਰ ਦਿਨ ਰਾਤ ਮਿਹਨਤ ਕਰ ਰਹੇ ਸੀ, ਪਰ ਅਚਾਨਕ ਹੀ ਰਵਨੀਤ ਬਿੱਟੂ ਜੀ BJP ਛੱਡ ਕੇ ਚਲੇ ਗਏ। ਹੁਣ ਸੰਜੇ ਤਲਵਾਰ ਜੀ ਨੇ ਜਿੰਨੀ ਮਿਹਨਤ ਕੀਤੀ ਸੀ, ਉਹ ਵੀ ਸੋਚਦੇ ਹੋਣਗੇ ਕਿ ਆਹ ਕੀ ਵਾਪਰਿਆ। ਇਸੇ ਤਰ੍ਹਾਂ aam aadmi ਪਾਰਟੀ ਔਰ BJP ਦੇ ਸੰਪਰਕ 'ਚ ਅਕਾਲੀ ਦਲ ਦੇ ਵੀ ਕਈ ਚਿਹਰੇ ਨੇ। ਦੁਆਬੇ 'ਚ ਵੀ ਤੇ ਮਾਝੇ 'ਚ ਵੀ। ਸੋ ਸਥਿਤੀਆਂ ਬਹੁਤ ਵਿਚਿੱਤਰ ਨੇ, ਹਜੇ ਕਈ ਲੀਡਰ ਛੱਡਣਗੇ ਪਾਰਟੀਆਂ। ਹੁਣ ਸਵਾਲ ਇਹ ਹੈ ਕਿ ਕੀ navjot sidhu ਨੂੰ ਨਵੇਂ ਸਿਰੇ ਤੋਂ congress ਬਣਾਉਣੀ ਪਊ? ਮੈਂ ਇਸ ਕਰਕੇ ਕਹਿ ਰਿਹਾ ਕਿ punjab ਦੇ ਵਿੱਚ ਮੌਜੂਦਾ ਸੰਗਠਨ ਅਗਰ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਨੂੰ 5-7 ਸੀਟਾਂ ਵੀ ਦਵਾ ਗਿਆ ਤੇ 27 ਤੱਕ ਚੱਲੂ। ਅਗਰ punjab 'ਚ congress ਦਾ ਸੰਗਠਨ ਪਾਰਟੀ ਨੂੰ ਨਾ ਜਿਤਾ ਸਕਿਆ, 8 ਸੀਟਾਂ ਪਹਿਲੀਆਂ ਸੀ, ਪਹਿਲਾਂ ਤਾਂ ਟਾਰਗੇਟ ਹੈ ਕਿ ਉਹ 8 ਸੀਟਾਂ ਬਚਾ ਜਾਊਗਾ ਸੰਗਠਨ congress ਦਾ ਮੌਜੂਦਾ। ਅਗਰ ਤਾਂ 8 ਸੀਟਾਂ ਬਚਾ ਗਿਆ ਫਿਰ ਤਾਂ ਇਹ ਸੰਗਠਨ ਤਕੜਾ ਹੋ ਜਾਊ, ਫਿਰ ਤਾਂ ਇਹ ਸੰਗਠਨ 2027 ਦੀਆਂ ਚੋਣਾਂ ਵੀ congress ਨੂੰ ਲੜਾਊ, ਜੋ ਮੈਨੂੰ ਲੱਗਦਾ ਹੈ। ਅਗਰ ਇਹ ਸੰਗਠਨ 4-5 ਤੱਕ ਸਿਮਟ ਗਿਆ ਫਿਰ ਵੀ ਸੰਗਠਨ ਹਿੰਮਤ ਮਾਰਨ ਜੋਗਾ ਮੰਨਿਆ ਜਾਊ ਕਿ ਮਿਹਨਤ ਬਹੁਤ ਕੀਤੀ ਸੰਗਠਨ ਨੇ। ਜੇ ਕਿਤੇ ਸੰਗਠਨ 1, 2, 3 ਤੇ ਰਹਿ ਗਿਆ ਫਿਰ ਸਥਿਤੀ ਔਖੀ ਹੋ ਜਾਣੀ ਹੈ। ਤੇ congress ਦੀ ਹਾਈ ਕਮਾਂਡ ਨੇ ਕਈ ਲੀਡਰ ਟਰਾਈ ਕਰ ਲਏ। ਹੁਣ ਵਾਲਾ ਮੌਜੂਦਾ ਸੰਗਠਨ, ਲਗਭਗ ਜ਼ਿਆਦਾਤਰ ਸੰਗਠਨ ਦੇ ਆਗੂ ਇਸ ਗੱਲ ਤੋਂ ਨਾਰਾਜ਼ ਹੋ ਗਏ ਕਿ navjot Singh sidhu ਦੀਆਂ ਮੀਟਿੰਗਾਂ 'ਚ ਇੰਨੇ ਲੋਕ ਆ ਰਹੇ ਨੇ, navjot Singh sidhu party high command ਦੇ ਨਾਲ ਚੱਲੇ, ਮਿਲ ਕੇ ਚੱਲੇ, ਸੱਦੇ navjot Singh sidhu ਨੂੰ ਜਾ ਨਹੀਂ ਸੀ ਰਹੇ ਸਮਾਗਮਾਂ ਦੇ। navjot Singh sidhu ਦੀ ਜੇਲ੍ਹ ਵਿੱਚ ਰਿਹਾਈ ਮੌਕੇ ਸਿਰਫ ਗੁਰਜੀਤ ਔਜਲਾ ਪਹੁੰਚੇ, ਮੌਜੂਦਾ ਸੰਗਠਨ ਦੇ ਜਿਹੜੇ ਵੱਡੇ ਚਿਹਰੇ ਸੀ ਉਹ ਨਹੀਂ ਪਹੁੰਚੇ। ਕਈ ਲੋਕ ਲਗਾਤਾਰ ਮਿਲਦੇ ਰਹੇ, ਸੁਖਪਾਲ ਖਹਿਰਾ ਮਿਲਦੇ ਰਹੇ, ਮਨੀਸ਼ ਤਿਵਾੜੀ ਮਿਲਦੇ ਰਹੇ, ਸਾਰੇ ਲਗਾਤਾਰ ਮਿਲਦੇ ਰਹੇ। ਹੁਣ ਅਗਰ ਤਾਂ congress ਪਾਰਟੀ ਲੋਕ ਸਭਾ ਚੋਣਾਂ ਤੋਂ ਬਾਅਦ 2027 ਵਾਲੇ ਪਾਸੇ ਵਧਣਾ ਚਾਹੇਗੀ ਤੇ ਅਜਿਹੇ ਚਿਹਰੇ ਦੀ ਲੋੜ ਪੈਣੀ ਹੀ ਪੈਣੀ ਹੈ ਜਿਹਦੇ ਤੇ ਭਰੋਸਾ ਕੀਤਾ ਜਾ ਸਕੇ। navjot Singh sidhu ਦੀ ਇਹ ਗਰੰਟੀ ਤਾਂ ਹੈ ਕਿ ਜੇ ਉਹਨੇ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਨੂੰ ਵਚਨ ਦੇ ਦਿੱਤਾ ਕਿ ਨਹੀਂ ਪਾਰਟੀ ਛੱਡੂੰਗਾ ਤੇ ਉਹ ਨਹੀਂ ਛੱਡਦਾ। ਹਾਂ, congress ਵਾਲੇ ਕੱਢ ਦੇਣ ਗੱਲ ਵੱਖਰੀ ਹੈ, ਕਿਉਂਕਿ ਸਿਆਸੀ ਬੇਵਫਾਈ ਪਹਿਲਾਂ ਵੀ navjot Singh sidhu ਨਾਲ ਕਈ ਵਾਰ ਹੋਈ। 2017 ਚ navjot sidhu ਨੇ ਸਰਕਾਰ ਬਣਾ ਕੇ ਦਿੱਤੀ, ਜਦੋਂ ਇਹ ਗੱਲਾਂ ਸੀ ਕਿ sidhu ਜਿੱਧਰ ਜਾਊਗਾ ਸਰਕਾਰ ਬਣੂ। sidhu BJP ਛੱਡ ਕੇ ਆਇਆ congress 'ਚ 2017 ਤੋਂ ਪਹਿਲਾਂ ਤੇ congress 78 ਤੇ ਪਹੁੰਚ ਗਈ। ਤੇ sidhu ਜਦੋਂ ਚਿਹਰਾ ਨਹੀਂ ਬਣਾਇਆ 2022 'ਚ ਤੇ congress ਫਿਰ 18 ਤੇ ਆ ਗਈ। ਸੋ sidhu ਦੀ ਇਮਾਨਦਾਰੀ ਔਰ navjot Singh sidhu ਦਾ punjab ਪ੍ਰਤੀ ਲਗਾਵ, punjab ਦੇ ਮੁੱਦਿਆਂ ਤੇ ਸਟੈਂਡ, ਭਾਵੇਂ ਕੁਝ ਲੋਕ ਕਹਿੰਦੇ ਨੇ ਕਿ sidhu ਪਿੱਛੇ ਰਹਿ ਗਿਆ। ਜਦੋਂ captain amrinder ਨੇ ਸੁਖਬੀਰ badal ਔਰ ਪ੍ਰਕਾਸ਼ ਸਿੰਘ badal ਜੇਲ੍ਹ 'ਚ ਭੇਜੇ ਸੀ, ਉਦੋਂ ਬਹੁਤ ਲੋਕ ਤੇ ਬਹੁਤ ਪੱਤਰਕਾਰ ਕਹਿੰਦੇ ਸੀ ਕਿ ਅਕਾਲੀ ਖਤਮ ਹੋ ਗਏ। ਉਸ ਤੋਂ ਬਾਅਦ 10 ਸਾਲ ਅਕਾਲੀ ਦਲ ਤੇ ਭਾਜਪਾ ਦੀ punjab 'ਚ ਸਰਕਾਰ ਰਹੀ। ਸੋ ਜਿਹੜੀ ਸਿਆਸਤ ਹੈ, ਕਿਸੇ ਵੀ ਵਿਅਕਤੀ ਨੂੰ 15 ਮਿੰਟ ਦੇ ਵਿੱਚ ਹੀਰੋ ਬਣਾ ਦਿੰਦੀ ਹੈ। ਔਰ ਘੱਟੋ ਘੱਟ navjot Singh sidhu ਨੇ ਇਸ ਤਰ੍ਹਾਂ ਪਾਰਟੀ ਨਹੀਂ ਛੱਡੀ ਜਿਵੇਂ congress ਦੇ ਉਹ ਲੀਡਰ ਛੱਡ ਰਹੇ ਨੇ ਜਿਹੜੇ ਕਹਿੰਦੇ ਸੀ congress ਸਾਡੀ ਮਾਂ ਪਾਰਟੀ ਹੈ, ਜਿਹੜੇ ਕਹਿੰਦੇ ਸੀ ਅਸੀਂ congress ਦੇ ਅਨੁਸ਼ਾਸਿਤ ਸਿਪਾਹੀ ਹਾਂ, ਜਿਹੜੇ ਕਹਿੰਦੇ ਸੀ navjot Singh sidhu ਨੂੰ ਅਹੁਦੇ ਨਹੀਂ ਮਿਲਣੇ ਚਾਹੀਦੇ, ਉਹ ਦੂਸਰੀ ਪਾਰਟੀ 'ਚੋਂ ਆਇਆ। ਤੇ ਹੁਣ ਜਿਹੜੇ ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾ ਰਹੇ ਨੇ, ਉਹ ਕਹਿੰਦੇ ਸਾਨੂੰ ਟਿਕਟਾਂ ਦੇ ਦਿਓ ਭਾਈ, ਅਸੀਂ ਕਿਹੜਾ navjot sidhu ਆ। ਵੀ ਜੇ navjot sidhu BJP 'ਚੋਂ ਛੱਡ ਕੇ ਆਇਆ ਸੀ, ਉਹਨੂੰ ਅਹੁਦਾ ਨਹੀਂ ਮਿਲਣਾ ਚਾਹੀਦਾ। ਅਸੀਂ ਅਗਰ congress ਛੱਡ ਕੇ ਆਉਂਦੇ ਹਾਂ, ਸਾਨੂੰ ਤੁਰੰਤ ਐਮਪੀ ਦੀ ਟਿਕਟ ਦਿਓ। ਇਹਦਾ ਮਤਲਬ ਤਾਂ ਇਹ ਹੋਇਆ। ਇਸ ਕਰਕੇ ਸਿਆਸਤ ਦਾ ਜਿਹੜਾ ਪੱਧਰ ਹੈ ਉਹ ਬਹੁਤ ਜ਼ਿਆਦਾ ਹੈਰਾਨੀਕੁਨ ਹੋ ਗਿਆ। ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਆਪਾਂ ਜ਼ਿਆਦਾ ਦਿਲ ਤੇ ਨਾ ਲਿਆ ਕਰੀਏ। ਸਿਆਸਤ ਜਿਹੜੀ ਅੱਜ ਦੀ ਹੈ ਉਹ ਵੀ ਮਨੋਰੰਜਨ ਦਾ ਸਾਧਨ ਹੈ। ਸੋ ਸਿਆਸੀ ਲੀਡਰਾਂ ਦੀਆਂ ਪਲਟੀਆਂ ਤੇ ਮਾੜਾ ਮੋਟਾ ਹੱਸਿਆ ਕਰੋ, ਰਿਲੈਕਸ ਹੋਇਆ ਕਰੋ, ਇਹਦੇ ਨਾਲ ਬੀਪੀ ਨਹੀਂ ਹੁੰਦਾ, ਤਣਾਅ ਦੂਰ ਹੁੰਦਾ ਹੈ। ਕੋਈ ਕਾਮੇਡੀ ਦਾ ਸ਼ੋਅ ਦੇਖ ਲਿਆ ਜਾਂ ਅੱਜ ਦੀ ਸਿਆਸਤ ਪੜ੍ਹ ਲਈ, ਸੁਣ ਲਈ, ਉਹਦੇ ਨਾਲ ਵੀ ਲੋਕਾਂ ਦਾ ਮਨ ਪਰਚਾਵਾ ਬਹੁਤ ਹੁੰਦਾ। ਤੇ ਅੱਜ ਸਥਿਤੀਆਂ ਇਹ ਨੇ, ਜੇ punjab 'ਚ ਕੋਈ ਵੱਡਾ ਲੀਡਰ ਪਾਰਟੀ ਛੱਡੇ ਨਾ ਤੇ ਲੋਕਾਂ ਨੂੰ ਲੱਗਦਾ ਵੀ ਅੱਜ ਸਿਆਸਤ ਸਾਡੀ ਠੰਡੀ ਹੋ ਗਈ। ਆਮ ਲੋਕਾਂ ਨੂੰ ਵੀ ਆਦਤ ਪੈ ਗਈ ਕਿ ਸਿਆਸਤ ਉੱਬਲਦੀ ਰਵੇ, ਲੀਡਰ ਇੱਧਰ ਉੱਧਰ ਜਾਂਦੇ ਰਹਿਣ, ਸਿਆਸੀ ਪਲਟੀਆਂ ਮਾਰਦੇ ਰਹਿਣ, ਜਿਵੇਂ ਨਿਤਿਸ਼ ਕੁਮਾਰ ਨੇ ਮਾਰੀ ਬਿਹਾਰ 'ਚ। ਉਹ ਰਹੇ ਮੁੱਖ ਮੰਤਰੀ ਹੈ, ਲੇਕਿਨ ਉਹ ਟਪੂਸੀਆਂ ਮਾਰਦੇ ਰਹੇ। ਇਸੇ ਤਰ੍ਹਾਂ punjab 'ਚ ਵੀ ਅਸੀਂ ਹੁਣ ਕਈ ਟਪੂਸੀਬਾਜ਼ ਲੀਡਰਾਂ ਨੂੰ ਦੇਖ ਚੁੱਕੇ ਹਾਂ ਤੇ ਕਈ ਟਪੂਸੀਆਂ ਹਜੇ ਵੱਜਣਗੀਆਂ। ਸੋ ਪਲਟੂ punjab 'ਚ ਵੀ ਘੱਟ ਨਹੀਂ, ਸਿਆਸਤ ਹੈ, ਮਜਬੂਰੀ ਹੈ, ਕਈ ਵਾਰੀ ਕਰਨਾ ਪੈਂਦਾ ਭਾਈ। ਹੁਣ ਉਹਨਾਂ ਦੇ ਦਿਲ ਦੀ ਤਾਂ ਉਹੀ ਜਾਣਦੇ ਨੇ। ਬਾਕੀ navjot Singh sidhu ਨੂੰ congress ਨਵੇਂ ਸਿਰੇ ਤੋਂ ਬਣਾਉਣੀ ਪਊਗੀ ਅਗਰ congress ਉਹਨਾਂ ਨੂੰ ਮੌਕਾ ਦਿੰਦੀ ਹੈ ਤਾਂ। ਅਗਰ navjot Singh sidhu ਨੂੰ congress ਅੱਗੇ ਹੀ ਨਹੀਂ ਕਰਦੀ ਫਿਰ ਤਾਂ ਕੋਈ ਰੌਲਾ ਹੀ ਨਹੀਂ। ਪਰ ਜੇ congress navjot Singh sidhu ਨੂੰ ਅੱਗੇ ਕਰਦੀ ਹੈ 27 'ਚ, ਕਿਉਂਕਿ punjab 'ਚ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਤਾਂ navjot Singh sidhu ਰਹੂਗਾ। ਲੋਕ ਤਾਂ navjot Singh sidhu ਨੂੰ ਇੱਕ ਵਾਰੀ ਪਰਖਣਗੇ ਮੁੱਖ ਮੰਤਰੀ ਦੇ ਤੌਰ ਤੇ। ਭਗਵੰਤ ਮਾਨ ਨੂੰ ਵੀ ਪਰਖਿਆ, ਭਗਵੰਤ ਮਾਨ ਕੋਲੇ 3 ਸਾਲ ਪਏ ਨੇ।
ਭਗਵੰਤ ਮਾਨ ਹੋ ਗਏ, navjot ਸਿੰਘ sidhu ਹੋ ਗਏ, ਬਿਕਰਮ ਮਜੀਠੀਆ, ਸੁਖਬੀਰ badal, ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ, ਕੁਝ ਲੀਡਰ ਅਜਿਹੇ ਨੇ ਜਿਨ੍ਹਾਂ ਨੇ ਲੰਮੀ ਸਿਆਸਤ punjab 'ਚ ਕਰਨੀ ਹੈ, ਪਰ ਇਹਨਾਂ 'ਚੋਂ ਮੁੱਖ ਮੰਤਰੀ ਕੌਣ ਬਣਦਾ ਹੈ? 27 'ਚ ਘੱਟੋ ਘੱਟ navjot ਸਿੰਘ sidhu ਦਾਅਵੇਦਾਰ ਤਾਂ ਹੋਏਗਾ। ਇਸ ਕਰਕੇ ਮੈਂ ਕਹਿਣਾ ਕਿ ਜੇ congress ਨੇ 27 'ਚ ਸਰਕਾਰ ਬਣਾਉਣੀ ਹੈ ਤੇ navjot ਸਿੰਘ sidhu ਨੂੰ ਅੱਗੇ ਕਰਨਾ ਪੈਣਾ ਹੈ ਤੇ sidhu ਨੂੰ congress ਨਵੇਂ ਸਿਰੇ ਤੋਂ ਬਣਾਉਣੀ ਪੈਣੀ ਹੈ। ਵਲੰਟੀਅਰਸ ਨੂੰ, ਵਰਕਰਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ, ਇੱਜ਼ਤ ਦੇ ਕੇ ਔਰ ਭਰੋਸਾ ਦੇ ਕੇ ਕਿ congress ਇਮਾਨਦਾਰੀ ਦੇ ਨਾਲ ਵੀ ਸੱਤਾ 'ਚ ਆ ਸਕਦੀ ਹੈ ਤੇ ਸਰਕਾਰ ਚਲਾ ਸਕਦੀ ਹੈ ਤੇ ਸਰਕਾਰਾਂ ਇਮਾਨਦਾਰੀ ਨਾਲ ਚੱਲ ਸਕਦੀਆਂ ਨੇ। ਸੋ ਫਿਲਹਾਲ ਅੱਜ ਦੇ ਲਈ ਇੰਨਾ ਹੀ, ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਬਹੁਤ ਧੰਨਵਾਦ।